ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel chatoriNikko ਵਿੱਚ। ਉਮੀਦ ਕਰਦੀ ਹਾਂ ਸਾਰੇ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ gulkand, ਜੋ ਕਿ ਆਪਣੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। gulkand ਦੇ ਆਪਣੀਆਂ ਅੱਖਾਂ ਲਈ, ਆਪਣੀ ਸਕਿਨ ਦੀ ਗਲੋ ਲਈ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਆਪਣੇ ਸਰੀਰ ਲਈ। ਇਸ ਲਈ ਆਪਾਂ ਗੁਲਾਬ ਦੇ ਫੁੱਲ ਲੈ ਲਏ ਹੈਗੇ ਤੇ ਉਹਨਾਂ ਨੂੰ ਪੱਤੇ ਅਲੱਗ-ਅਲੱਗ ਕਰ ਲਏ ਹੈਗੇ ਗੁਲਾਬ ਦੇ। ਤਾਂ ਇਹਨਾਂ ਆਪਾਂ ਪੱਤਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ ਤਾਂ ਜੋ ਇਹਦੇ ਵਿੱਚ ਕੋਈ ਮਿੱਟੀ ਘੱਟਾ ਉਹ ਬਾਹਰ ਨਿਕਲ ਜੇ। ਉਸ ਤੋਂ ਬਾਅਦ ਇਹਨਾਂ ਨੂੰ ਸੁਕਾ ਲਿਆ ਸੀਗਾ, ਥੋੜ੍ਹਾ ਜਿਹਾ ਪਾਣੀ ਨਿਕਲ ਗਿਆ ਸਾਰਾ ਪੱਤਿਆਂ ਦੇ ਵਿੱਚੋਂ। ਤੇ ਤੁਸੀਂ ਦੇਖੋ ਗੁਲਾਬ ਦੇ ਫੁੱਲ ਕਿੰਨੇ ਫਰੈਸ਼ ਹੈਗੇ ਆ, ਕਿੰਨੀਆਂ ਵਧੀਆ ਪੰਖੜੀਆਂ ਉਹਦੀਆਂ ਲੱਗ ਰਹੀਆਂ ਹੈਗੀਆਂ। ਉਸ ਤੋਂ ਬਾਅਦ ਆਪਾਂ ਚੀਨੀ ਲੈ ਲਾਂਗੇ ਜਿਹੜੀ ਵਿੱਚ ਪਾਵਾਂਗੇ gulkand ਦੇ। ਗੁਲਾਬ ਦੀਆਂ ਪੰਖੜੀਆਂ ਨੂੰ ਆਪਾਂ ਹੱਥ ਵਿੱਚ ਰੱਖਾਂਗੇ ਤੇ ਥੋੜ੍ਹੀ ਚੀਨੀ ਪਾਵਾਂਗੇ ਤੇ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਮਸਲ ਦਾਂਗੇ। ਤੇ ਗੁਲਾਬ ਦੇ ਫੁੱਲ ਦੇਖੋ ਕਿੰਨੇ ਸੋਹਣੇ ਖਿੜੇ ਖਿੜੇ ਲੱਗ ਰਹੇ ਹੈਗੇ ਆ। ਇਸ ਤਰ੍ਹਾਂ ਆਪਾਂ ਮਸਲ ਦਾਂਗੇ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਸਾਰੇ ਗੁਲਾਬਾਂ ਨੂੰ ਇੱਕ ਪਲੇਟ ਵਿੱਚ ਪਾ ਕੇ ਉਹਦੇ ਉੱਪਰ ਚੀਨੀ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਹੱਥਾਂ ਦੀ ਮਦਦ ਨਾਲ ਹੀ ਕਰਨਾ, ਆਪਾਂ ਮਿਕਸੀ ਜਾਂ ਕਿਸੇ ਹੋਰ ਚੀਜ਼ ਨਾਲ ਨਹੀਂ ਕਰਨਾ ਕਿਉਂਕਿ ਉਹਦੇ ਨਾਲ ਚੰਗੀ ਤਰ੍ਹਾਂ ਇਹਦੀ ਪੇਸਟ ਬਣ ਜੂਗੀ। ਤੇ ਇਸ ਲਈ ਆਪਾਂ ਇਹਨਾਂ ਨੂੰ ਹੱਥਾਂ ਨਾਲ ਹੀ ਮਸਲਾਂਗੇ। ਸਾਰੇ ਗੁਲਾਬ ਦੇ ਜਿਹੜੇ ਫੁੱਲ ਹੈਗੇ ਉਹਨਾਂ ਨੂੰ ਆਪਾਂ ਪਲੇਟ 'ਚ ਪਾ ਲਾਂਗੇ ਤੇ ਉਹਦੇ ਉੱਪਰ ਆਪਾਂ ਚੀਨੀ ਪਾ ਲਾਂਗੇ। ਤੇ ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਮਸਲ ਦਾਂਗੇ ਪੱਤਿਆਂ ਨੂੰ ਤਾਂ ਜੋ ਚੀਨੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਗੁਲਾਬਾਂ ਦੀ ਖੁਸ਼ਬੂ ਤਾਂ ਵੈਸੇ ਹੀ ਬਹੁਤ ਵਧੀਆ ਹੁੰਦੀ ਹੈ ਤੇ ਜਦੋਂ ਆਪਾਂ ਇਹਨਾਂ ਨੂੰ ਖਾਂਦੇ ਹਾਂ ਤਾਂ ਕਿੰਨੀ ਵਧੀਆ, ਮਤਲਬ ਕਿ ਸਿਹਤ ਲਈ ਵੀ ਵਧੀਆ ਹੀ ਹੁੰਦੇ ਆ ਜਦੋਂ ਇੰਨੀ ਫਰੈਗਰੈਂਸ ਵਧੀਆ ਹੁੰਦੀ ਹੈ ਗੁਲਾਬਾਂ ਦੀ। ਇਸ ਤਰ੍ਹਾਂ ਆਪਾਂ ਸਾਰੇ ਹੱਥਾਂ ਨਾਲ ਮਲ ਲਾਂਗੇ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਦੇਖੋ ਗੁਲਾਬ ਦੇ ਸਾਰੇ ਫੁੱਲ ਕਿੰਨੀ ਤਰ੍ਹਾਂ ਮਿਕਸ ਹੋ ਗਏ ਚੀਨੀ ਦੇ ਵਿੱਚ।
ਹੁਣ ਇਹਨੂੰ ਆਪਾਂ ਇੱਕ ਕੜਾਹੀ ਜਾਂ ਕਿਸੇ ਉਹ ਇਹੋ ਜਿਹੇ ਭਾਂਡੇ ਵਿੱਚ ਪਾਵਾਂਗੇ ਜਿਹਦੇ ਵਿੱਚ ਆਪਾਂ ਉਹਨਾਂ ਨੂੰ ਗਰਮ ਕਰਨਾ ਪੱਤਿਆਂ ਨੂੰ, ਅਤੇ ਘੱਟ ਸੇਕ 'ਤੇ ਆਪਾਂ ਇਹਨਾਂ ਪੱਤਿਆਂ ਨੂੰ ਸੇਕਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਚੀਨੀ ਹੈਗੀ ਉਹ ਚੰਗੀ ਤਰ੍ਹਾਂ ਗਰਮ ਹੋ ਜੂਗੀ ਅਤੇ ਪੱਤਿਆਂ ਨਾਲ ਹੋਰ ਵੀ ਚੰਗੀ ਤਰ੍ਹਾਂ ਮਿਕਸ ਹੋ ਜੂਗੀ। ਇਹਦੇ ਲਈ ਤੁਸੀਂ ਬਹੁਤ ਹੀ ਘੱਟ ਅੱਗ 'ਤੇ ਸੇਕਣਾ ਹੈਗਾ। ਜਿਹੜੀ ਖੰਡ ਹੈਗੀ ਉਹ ਸਾਰੀ ਪਿੰਗਰ ਜੂਗੀ ਅਤੇ ਵਧੀਆ ਘੁਲ ਜੂਗੀ ਪੱਤਿਆਂ ਦੇ ਵਿੱਚ। ਇਸ ਤੋਂ ਬਾਅਦ ਆਪਾਂ ਵਿੱਚ ਉਹਦੇ ਸੌਂਫ ਅਤੇ ਇਲਾਇਚੀ ਪਾਵਾਂਗੇ। ਇਹਨੂੰ ਆਪਾਂ ਦਰਦਰਾ ਪੀਸਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਵਿੱਚ ਪੀਸ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ, ਪਰ ਇਹਨੂੰ ਆਪਾਂ ਦਰਦਰਾ ਹੀ ਪੀਸਾਂਗੇ ਕਿਉਂਕਿ ਇਹਦਾ ਟੇਸਟ ਜ਼ਿਆਦਾ ਵਧੀਆ ਆਉਂਦਾ ਹੈਗਾ ਪਾਊਡਰ ਨਾਲੋਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇਲਾਇਚੀਆਂ ਪਾਵਾਂਗੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਦਰਦਰਾ ਕਰਕੇ ਅਤੇ ਉਹਨਾਂ ਗੁਲਾਬ ਦੇ ਪੱਤਿਆਂ ਵਿੱਚ ਹੀ ਮਿਕਸ ਕਰਾਂਗੇ ਜਿਹੜੇ ਆਪਾਂ ਗਰਮ ਹੋਣ ਲਈ ਰੱਖੇ ਹੋਏ ਆ। ਹੁਣ ਸਾਰੇ ਇਹ ਦੇਖੋ ਕਿੰਨੀ ਤਰ੍ਹਾਂ ਮਿਕਸ ਹੋ ਗਿਆ, ਖੰਡ ਅਤੇ ਪੱਤੇ ਵੀ ਚੰਗੀ ਤਰ੍ਹਾਂ ਮਿਕਸ ਵੀ ਹੋ ਗਿਆ। ਗੁਲਾਬ ਦੇ ਪੱਤਿਆਂ ਦਾ ਰੰਗ ਵੀ ਬਦਲ ਗਿਆ ਹੋਇਆ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਬਹੁਤ ਹੀ ਵਧੀਆ gulkand ਬਣਾ ਸਕਦੇ ਹੋ ਕਿਸੇ ਮਿਲਾਵਟ ਦੇ ਬਾਜ਼ਾਰ ਨਾਲੋਂ। ਇਹਦੇ ਕੋਈ ਇਨਗਰੀਡੀਐਂਟਸ ਵੀ ਨਹੀਂ ਮਹਿੰਗੇ ਹੁੰਦੇਗੇ, ਹੈ ਨਾ, ਉਹ ਹਰ ਕਿਸੇ ਦੇ ਘਰੇ ਅਵੇਲੇਬਲ ਹੁੰਦੇ ਆ। ਤੁਸੀਂ ਇਸ ਨੂੰ ਬਣਾ ਸਕਦੇ ਹੋ, ਟਰਾਈ ਕਰ ਸਕਦੇ ਹੋ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਤੇ ਐਂ ਕਲਰ ਵੀ ਬਦਲ ਗਿਆ ਹੋਇਆ gulkand ਦਾ।
ਉਸ ਤੋਂ ਬਾਅਦ ਆਪਾਂ ਇਹਨੂੰ ਠੰਡੀ ਕਰਾਂਗੇ। ਠੰਡੀ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਕ ਬੋਲ ਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕਿਸੇ ਡੱਬੇ ਜਾਂ ਕਿਸੇ ਜਾਰ ਵਿੱਚ ਪਾ ਕੇ ਵੀ ਰੱਖ ਸਕਦੇ ਹੋ। ਇਹਨੂੰ ਤੁਸੀਂ 5-6 ਮਹੀਨੇ ਤੱਕ ਵੀ ਵਰਤ ਸਕਦੇ ਹੋ, ਮਤਲਬ ਇੰਨੀ ਵਧੀਆ ਬਣੀ ਹੋਈ ਹੈਗੀ ਆ। ਤੇ ਦੇਖੋ ਵੇਖਣ 'ਚ ਕਿੰਨੀ ਵਧੀਆ ਲੱਗ ਰਹੀ ਹੈਗੀ ਆ। ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਘਰੇ ਜ਼ਰੂਰ ਟਰਾਈ ਕਰਕੇ ਵੇਖੋਗੇ। ਪਲੀਜ਼ ਇਹਨੂੰ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ। ਇਹਦੇ ਵਿੱਚ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਜ਼ਿਆਦਾ ਮਹਿੰਗੇ ਇਨਗਰੀਡੀਐਂਟਸ ਵੀ ਨਹੀਂ ਯੂਜ਼ ਹੁੰਦੇ। ਜਿੰਨੀ ਇਹ ਵੇਖਣ 'ਚ ਸੋਹਣੀ ਲੱਗ ਰਹੀ ਹੈ, ਖਾਣ ਵਿੱਚ ਵੀ ਉਨੀ ਹੀ ਜ਼ਿਆਦਾ ਸਵਾਦ ਸੀਗੀ। ਧੰਨਵਾਦ ਸਾਰਿਆਂ।